ਸਰਦੀ ਦਾ ਮੌਸਮ ਹੈ ਤੇ ਕਈ ਵਾਰ ਖਾਂਸੀ ਜ਼ੁਕਾਮ ਇਸ ਤਰ੍ਹਾਂ ਦਾ ਹੋ ਜਾਂਦਾ ਕਿ ਜਿੰਨੀਆਂ ਮਰਜ਼ੀ ਦਵਾਈਆਂ ਲੈ ਲਓ, ਉਹ ਠੀਕ ਹੀ ਨਹੀਂ ਹੁੰਦਾ। ਬੱਚੇ ਹੋਣ ਚਾਹੇ ਵੱਡੇ, ਇਹਦੀ ਪਰੇਸ਼ਾਨੀ ਸਭ ਨੂੰ ਇੱਕੋ ਜਿਹੀ ਹੁੰਦੀ ਹੈਗੀ। ਤੇ ਅੱਜ ਆਪਾਂ ਆਪਣੀ ਰਸੋਈ ਦੇ ਸਮਾਨ ਤੋਂ ਇੱਕ ਬਹੁਤ ਹੀ ਸਾਦੇ ਤਰੀਕੇ ਨਾਲ ਇੱਕ ਕਾੜਾ ਤਿਆਰ ਕੀਤਾ, ਜਿਹਦੇ ਤੁਸੀਂ ਦੋ ਦੋ ਚਮਚ ਸਵੇਰ ਸ਼ਾਮ ਗਰਮ ਚਾਹ ਜਾਂ ਗਰਮ ਦੁੱਧ ਨਾਲ ਲੈਣੇ ਹੈ। ਦੋ ਤਿੰਨ ਦਿਨਾਂ ਦੇ ਵਿੱਚ ਤੁਹਾਡੀ ਖਾਂਸੀ ਤੇ ਜ਼ੁਕਾਮ ਗਾਇਬ ਹੋ ਜਾਊਗਾ। ਸਿੰਪਲ ਜਿਹਾ ਬਿਲਕੁਲ ਸਮਾਨ ਹੈ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਜੀ ਕੋਈ ਛੋਟੀ ਜਿਹੀ ਆਪਾਂ ਕੜਾਈ ਲਈਏ, ਤੁਸੀਂ ਪੈਨ ਵੀ ਲੈ ਸਕਦੇ ਹੋ। ਉਹਦੇ ਵਿੱਚ ਆਪਾਂ ਇੱਕ ਗਲਾਸ ਪਾਇਆ ਪਾਣੀ ਦਾ। ਫਿਰ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਉਹਦੇ ਵਿੱਚ ਗੁੜ। ਜਿਹੜਾ ਗੁੜ ਹੈ ਆਪਣੇ ਕੋਲ ਥੋੜ੍ਹਾ ਜਿਹਾ ਪੁਰਾਣਾ ਹੈ, ਜੇ ਤੁਹਾਡੇ ਕੋਲ ਪੁਰਾਣਾ ਹੋਵੇ ਤਾਂ ਬਹੁਤ ਵਧੀਆ ਹੈ, ਨਹੀਂ ਜਿਹੜਾ ਭੇਲੀ ਜੀ ਵਿੱਚ ਥੋੜ੍ਹਾ ਜਿਹਾ ਗੁੜ ਆਉਂਦਾ ਤਾਂ ਉਹਦੀ ਤੁਸੀਂ ਡੇਢ ਕੁ ਭੇਲੀ ਹੈ ਜਿਹੜੀ ਉਹ ਲੈ ਲੈਣੀ ਹੈਗੀ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮੈਲਟ। ਪਾਣੀ ਜਦੋਂ ਹੀ ਗਰਮ ਹੋਊਗਾ ਇਹਨੇ ਆਪਣੇ ਆਪ ਹੀ ਘੁਲ ਜਾਣਾ। ਤੇ ਉਸ ਤੋਂ ਬਾਅਦ ਜੀ ਇਹਨੂੰ ਤੁਸੀਂ ਕਿਸੇ ਵੀ ਛੰਨੀ ਰਾਹੀਂ ਇੱਕ ਵਾਰੀ ਛਾਣ ਲੈਣਾ ਤਾਂ ਕਿ ਗੁੜ ਵਿੱਚ ਕੋਈ ਵੀ ਕਣ ਵਗੈਰਾ ਹੋਊਗਾ ਤਾਂ ਉਹ ਬਾਹਰ ਨਿਕਲ ਜੂਗਾ, ਕਿਉਂਕਿ ਉਸ ਤੋਂ ਬਾਅਦ ਆਪਾਂ ਇਹਨੂੰ ਛਾਣ ਨਹੀਂ ਸਕਦੇ। ਫਿਰ ਆਪਾਂ ਜੀ ਇਸ ਕੜਾਈ ਨੂੰ ਸਾਫ਼ ਪਾਣੀ ਨਾਲ ਧੋ ਲਾਂਗੇ ਤੇ ਫਿਰ ਉਸੇ ਤਰ੍ਹਾਂ ਹੀ ਗੈਸ ਦੇ ਉੱਪਰ ਰੱਖ ਦਾਂਗੇ। ਗੈਸ ਨੂੰ ਚਲਾ ਕੇ ਆਪਾਂ ਫਿਰ ਉਹੀ ਪਾਣੀ ਆਪਾਂ ਕੜਾਈ ਵਿੱਚ ਵਾਪਿਸ ਪਾ ਦਾਂਗੇ। ਜਦੋਂ ਹੀ ਇਹ ਪਾਣੀ ਉਸੇ ਤਰ੍ਹਾਂ ਹੀ ਉਬਲਣ ਲੱਗ ਗਿਆ ਤੇ ਫਿਰ ਆਪਾਂ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਚੀਜ਼ਾਂ ਪਾਵਾਂਗੇ। ਬਿਲਕੁਲ ਸਿੰਪਲ ਜਿਹੀਆਂ ਚੀਜ਼ਾਂ ਹਰੇਕ ਘਰ ਵਿੱਚ ਹੁੰਦੀਆਂ। ਸਭ ਤੋਂ ਪਹਿਲਾਂ ਆਪਾਂ ਅੱਧਾ ਚਮਚ ਪਾਵਾਂਗੇ ਅਜਵੈਨ ਦਾ। ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਚਾਰ ਪੰਜ ਇਲਾਇਚੀਆਂ, ਜਿਨ੍ਹਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ ਸੀ। ਜੇ ਇੱਥੇ ਤੁਹਾਡੇ ਕੋਲ ਇਲਾਇਚੀ ਪਾਊਡਰ ਹੋਵੇ ਤਾਂ ਤੁਸੀਂ ਅੱਧਾ ਚਮਚ ਉਹਦਾ ਪਾ ਦਿਓ, ਪਰ ਜੇ ਇਲਾਇਚੀਆਂ ਹੀ ਕੁੱਟ ਕੇ ਪਾਓ ਤਾਂ ਬਹੁਤ ਹੀ ਜ਼ਿਆਦਾ ਵਧੀਆ। ਫਿਰ ਅੱਧਾ ਚਮਚ ਪਾਇਆ ਆਪਾਂ ਕਾਲੀ ਮਿਰਚ ਦਾ, ਅੱਧਾ ਚਮਚ ਪਾਵਾਂਗੇ ਆਪਾਂ ਕਾਲੇ ਨਮਕ ਦਾ। ਨਮਕ ਥੋੜ੍ਹਾ ਜਿਹਾ ਸਰਦੀ ਜੀ ਕਰਕੇ ਥੋੜ੍ਹਾ ਜਿਹਾ ਗਿੱਲਾ ਜਿਹਾ ਸੀ, ਇਸ ਲਈ ਕੌਲੀ ਨਾਲ ਹੀ ਲੱਗ ਗਿਆ। ਉਸ ਤੋਂ ਬਾਅਦ ਜੀ ਆਪਾਂ ਲਾਸਟ 'ਤੇ ਪਾਵਾਂਗੇ ਅੱਧਾ ਚਮਚ ਅਦਰਕ ਪਾਊਡਰ ਦਾ। ਜੇ ਇੱਥੇ ਤੁਹਾਡੇ ਕੋਲ ਅਦਰਕ ਪਾਊਡਰ ਨਾ ਹੋਵੇ ਤਾਂ ਤੁਸੀਂ ਇੱਥੇ ਅਦਰਕ ਅੱਧੇ ਕੁ ਇੰਚ ਦਾ ਕੱਟ ਕੇ ਵਿੱਚ ਪਾ ਦੇਣਾ। ਉਸ ਤੋਂ ਬਾਅਦ ਜੀ ਇਹਨੂੰ ਤੁਸੀਂ ਇਸੇ ਤਰੀਕੇ ਨਾਲ ਲਗਾਤਾਰ ਪੰਜ ਮਿੰਟ ਤੱਕ ਹਿਲਾਈ ਜਾਣਾ। ਜਿਹੜੀ ਗੈਸ ਦੀ ਫਲੇਮ ਹੈ ਉਹ ਤੁਸੀਂ ਮੀਡੀਅਮ ਟੂ ਫੁੱਲ ਰੱਖਿਓ। ਤੇ ਫਿਰ ਜੀ ਇਹ ਹੌਲੀ ਹੌਲੀ ਦੇਖਿਓ ਤੁਸੀਂ ਇਹਨੇ ਗਾੜਾ ਹੋ ਜਾਣਾ। ਚਾਰ ਪੰਜ ਮਿੰਟਾਂ ਤੋਂ ਬਾਅਦ ਇਹ ਇਸ ਤਰੀਕੇ ਦਾ ਹੋ ਜਾਊਗਾ, ਮਤਲਬ ਜਿਹੜੇ ਵੀ ਚਮਚੇ ਨਾਲ ਤੁਸੀਂ ਇਹਨੂੰ ਬਣਾ ਰਹੇ ਹੋਵੋਗੇ ਉਹਦੇ ਉੱਪਰ ਚਿਪਨ ਜੇ ਲੱਗ ਜਾਊਗਾ। ਤੇ ਇਹਦੀ ਦੇਖੋ ਝੱਗ ਵੀ ਇਸ ਤਰ੍ਹਾਂ ਲੱਗ ਰਹੀ ਹੈ ਜਿਵੇਂ ਇਹ ਪੂਰਾ ਗਾੜਾ ਹੋ ਗਿਆ। ਫਿਰ ਇਹਨੂੰ ਆਪਾਂ ਜੀ ਗੈਸ ਨੂੰ ਕਰ ਦਾਂਗੇ ਬੰਦ ਤੇ ਠੰਡਾ ਕਰ ਲਾਂਗੇ।
ਠੰਡਾ ਕਰਕੇ ਇਹਨੂੰ ਤੁਸੀਂ ਕਿਤੇ ਵੀ ਸਟੋਰ ਕਰਕੇ ਰੱਖ ਸਕਦੇ ਹੋ। ਜਿਹੜੀਆਂ ਇਹਦੇ ਵਿੱਚ ਇਲਾਇਚੀਆਂ ਸੀਗੀਆਂ, ਉਹ ਆਪਾਂ ਸਾਰੀਆਂ ਬਾਹਰ ਕੱਢ ਦਾਂਗੇ, ਪਰ ਜਿਹੜੇ ਇਲਾਇਚੀ ਵਗੈਰਾ ਖਾ ਲੈਂਦੇ ਆ, ਕਿਉਂਕਿ ਵੱਡੇ ਤਾਂ ਖਾ ਲੈਂਦੇ ਆ ਪਰ ਛੋਟੇ ਬੱਚੇ ਨਹੀਂ ਖਾਂਦੇ, ਤਾਂ ਉਹਨਾਂ ਨੂੰ ਆਪਾਂ ਇਸੇ ਤਰੀਕੇ ਨਾਲ ਹੀ ਦੇ ਦਾਂਗੇ ਤੇ ਬੱਚਿਆਂ ਲਈ ਆਪਾਂ ਬਾਹਰ ਕੱਢ ਦਾਂਗੇ। ਤੇ ਇਸ ਕਾੜੇ ਨੂੰ ਤੁਸੀਂ ਕਿਸੇ ਵੀ ਕੱਚ ਦੇ ਕੋਈ ਵੀ ਜਾਰ ਜਾਂ ਕਿਸੇ ਕੌਲੀ ਵਗੈਰਾ ਵਿੱਚ ਕੱਢ ਕੇ ਰੱਖ ਦਿਓ। ਜਦੋਂ ਵੀ ਇਹ ਤੁਸੀਂ ਲੈਣਾ, ਹਲਕਾ ਜਿਹਾ ਗਰਮ ਕਰ ਲਿਓ ਤੇ ਨਾਲ ਗਰਮ ਦੁੱਧ ਜਾਂ ਚਾਹ ਹੋਵੇ, ਦੋ ਦੋ ਚਮਚ ਸਵੇਰ ਸ਼ਾਮ ਲੈ ਲਿਓ। ਖਾਂਸੀ ਜ਼ੁਕਾਮ ਚਾਹੇ ਤੁਹਾਡਾ ਕਿੰਨਾ ਮਰਜ਼ੀ ਪੁਰਾਣਾ ਹੈ, ਤਾਂ ਤੁਹਾਨੂੰ ਇਹਦੇ ਨਾਲ ਬੜੀ ਰਾਹਤ ਮਿਲੂਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਰਦੀ ਦਾ ਮੌਸਮ ਹੈ, ਘਰ ਵਿੱਚ ਬਣਾ ਕੇ ਜ਼ਰੂਰ ਰੱਖਿਓ।